ਜੋ ਲੇ ਜੇ ਕੋਈ ਜਾਨਾ ਕਰਾ ਪੁੱਛਤਾ ਜਾਣੀ ਇਹ ਕਿ ਲਿਗਲ ট্রেਡਿੰਗ ਹੋ ਗਈ ਜਾਂ ਫਿਰ ਬੈਟਿੰਗ ਹੋ ਗਈ ਜਾਂ ਫਿਰ ਖਵਾਨਾ ਮੰਡਰਣੀ ਸਾਰੀ ਚੀਜ਼ਾਂ ਪੁਲਿਸ ਦੇ ਵੱਲੋਂ ਬੀਤੀ ਰਾਤ रमाकांत ਗੁਪਤਾ ਦੇ ਘਰ ਛਾਪਾ ਮਾਰਿਆ ਗਿਆ ਤੇ ਇੰਨੀ ਵੱਡੀ ਮਾਤਰਾ ਦੇ ਵਿੱਚੋਂ ਇੱਥੋਂ ਨੋਟ ਬਰਾਮਦ ਹੋਏ ਨੇ ਕਿ ਪੁਲਿਸ ਵਾਲੇ ਵੀ ਹੈਰਾਨ ਰਹਿ ਗਏ ਨੇ 2 ਕਰੋੜ ਰੁਪਏ ਕੈਸ਼ 62 ਕਿਲੋ ਚਾਂਦੀ ਮਿਲੀ ਹੈ ਤਾਂ ਪੁਲਿਸ ਦੇ ਵੱਲੋਂ ਪੁੱਛਿਆ ਗਿਆ ਕਿ ਕਿੱਥੋਂ ਆਇਆ ਹਾਲਾਂਕਿ ਵਿਅਕਤੀ ਅਜਾਬ ਜਵਾਬ ਨਹੀਂ ਦੇ ਸਕਿਆ ਤਾਂ ਰਾਹੁਲ ਜੈਨ ਵਮ ਤ੍ਰਿਪਾਠੀ ਸਚਨ ਗੁਪਤਾ ਸਨੇ ਪੰਜ ਲੋਕ ਕਸਟਡੀ ਦੇ ਵਿੱਚ ਨੇਦਰਸਲ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਹਵਾਲਾ ਸੱਟੇ ਤੇ ਸ਼ੇਅਰ ਟਰੇਡਿੰਗ ਕਾਰੋਬਾਰ ਚੱਲ ਰਿਹਾ ਤੇ ਗੈਂਗ ਇੰਟਰਨੈਸ਼ਨਲ ਕ੍ਰਿਕਟਰ ਬੁਕੀ ਅੰਕੁਸ਼ अग्रवाल ਦੇ ਨਾਲ ਜੁੜਿਆ ਹੋਇਆ ਤੇ ਜਦ ਪੁਲਿਸ ਦੇ ਵੱਲੋਂ ਛਾਪਾ ਮਾਰਿਆ ਗਿਆ ਤਾਂ ਮੁਲਾਜ਼ਮਾਂ ਦੀਆਂ ਵੀ ਅੱਖਾਂ ਹੈਰਾਨ ਹੋ ਗਈਆਂ ਨੇ ਐਡੀ ਵੱਡੀ ਮਾਤਰਾ ਦੇ ਵਿੱਚ ਨੋਟ ਤੇ ਚਾਂਦੀ ਬਰਾਮਦ ਕੀਤੀ ਗਈ ਹੈ

ਇਹ ਪੁੱਛਤਾ ਜਾ ਰਿਹਾ ਹੈ ਕਿ ਇਹ ਇੱਕ ਇਲੀਗਲ ট্রেডিং ਹੋ ਗਈ ਜਾਂ ਫਿਰ ਬੈਟਿੰਗ ਹੋ ਗਈ ਜਾਂ ਫਿਰ ਖਵਾਨਾ ਮੰਡਰਣੀ ਸਾਰੀ ਚੀਜ਼ਾਂ ਪੁਲਿਸ ਦੇ ਵੱਲੋਂ ਬੀਤੀ ਰਾਤ ਰਮਾਕਾਂਤ ਗੁਪਤਾ ਦੇ ਘਰ ਛਾਪਾ ਮਾਰਿਆ ਗਿਆ ਤੇ ਇੰਨੀ ਵੱਡੀ ਮਾਤਰਾ ਦੇ ਵਿੱਚੋਂ ਇੱਥੋਂ ਨੋਟ ਬਰਾਮਦ ਹੋਏ ਨੇ ਕਿ ਪੁਲਿਸ ਵਾਲੇ ਵੀ ਹੈਰਾਨ ਰਹਿ ਗਏ ਨੇ 2 ਕਰੋੜ ਰੁਪਏ ਕੈਸ਼ 62 ਕਿਲੋ ਚਾਂਦੀ ਮਿਲੀ ਹੈ ਤਾਂ ਪੁਲਿਸ ਦੇ ਵੱਲੋਂ ਪੁੱਛਿਆ ਗਿਆ ਕਿ ਕਿੱਥੋਂ ਆਇਆ ਹਾਲਾਂਕਿ ਵਿਅਕਤੀ ਅਜਿਹਾ ਜਵਾਬ ਨਹੀਂ ਦੇ ਸਕਿਆ ਤਾਂ ਰਾਹੁਲ ਜੈਨ ਸ਼ਿਵ ਪਰਟੀ ਸਚਨ ਗੁਪਤਾ ਸਨੇ ਪੰਜ ਲੋਕ ਕਸਟਡੀ ਦੇ ਵਿੱਚ ਨੇ ਦਰਸਾ ਲ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਹਵਾਲਾ ਸੱਟੇ ਤੇ ਸ਼ੇਅਰ ਟਰੇਡਿੰਗ ਕਾਰੋਬਾਰ ਚੱਲ ਰਿਹਾ ਤੇ ਗੈਂਗ ਇੰਟਰਨੈਸ਼ਨਲ ਕ੍ਰਿਕਟਰ ਬੁਕੀ ਅੰਕੁਸ਼ अग्रवाल ਦੇ ਨਾਲ ਜੁੜਿਆ ਹੋਇਆ ਤੇ ਜਦ ਪੁਲਿਸ ਦੇ ਵੱਲੋਂ ਛਾਪਾ ਮਾਰਿਆ ਗਿਆ ਤਾਂ ਮੁਲਾਜ਼ਮਾਂ ਦੀਆਂ ਵੀ ਅੱਖਾਂ ਹੈਰਾਨ ਹੋ ਗਈਆਂ ਨੇ ਐਡੀ ਵੱਡੀ ਮਾਤਰਾ ਦੇ ਵਿੱਚ ਨੋਟ ਤੇ ਚਾਂਦੀ ਬਰਾਮਦ ਕੀਤੀ ਗਈ ਹੈ جیسے کا یہ ہو گئی یا پھر بیٹنگ ہو گئی یا پھر حوالہ من ساری چیزوں کا ਨੇ ਜੇ ਕੋਈ ਜਾਨਾ ਕਰਾ ਪੁੱਛਤਾ ਜਾਣੀ ਇਹ ਕਿ ਲੀਗਲ ট্রেডিং ਹੋ ਗਈ ਜਾਂ ਫਿਰ ਬੈਟਿੰਗ ਹੋ ਗਈ ਜਾਂ ਫਿਰ ਖਵਾਨਾ ਮੰਡਰਣੀ ਸਾਰੀ ਚੀਜ਼ਾਂ ਪੁਲਿਸ ਦੇ ਵੱਲੋਂ ਬੀਤੀ ਰਾਤ रमाकांत ਗੁਪਤਾ ਦੇ ਘਰ ਛਾਪਾ ਮਾਰਿਆ ਗਿਆ ਤੇ ਇੰਨੀ ਵੱਡੀ ਮਾਤਰਾ ਦੇ ਵਿੱਚੋਂ ਇੱਥੋਂ ਨੋਟ ਬਰਾਮਦ ਹੋਏ ਨੇ ਕਿ ਪੁਲਿਸ ਵਾਲੇ ਵੀ ਹੈਰਾਨ ਰਹਿ ਗਏ ਨੇ 2 ਕਰੋੜ ਰੁਪਏ ਕੈਸ਼ 62 ਕਿਲੋ ਚਾਂਦੀ ਮਿਲੀ ਹੈ ਤਾਂ ਪੁਲਿਸ ਦੇ ਵੱਲੋਂ ਪੁੱਛਿਆ ਗਿਆ ਕਿ ਕਿੱਥੋਂ ਆਇਆ ਹਾਲਾਂਕਿ ਵਿਅਕਤੀ ਅਜਿਹਾ ਜਵਾਬ ਨਹੀਂ ਦੇ ਸਕਿਆ ਤਾਂ rahul jain ਵਮ ਤ੍ਰਿਪਾਠੀ ਸਚਨ ਗੁਪਤਾ ਸਨੇ ਪੰਜ ਲੋਕ ਕਸਟਡੀ ਦੇ ਵਿੱਚ ਨੇਦਰਸਲ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਹਵਾਲਾ ਸੱਟੇ ਤੇ ਸ਼ੇਅਰ ਟਰੇਡਿੰਗ ਕਾਰੋਬਾਰ ਚੱਲ ਰਿਹਾ ਤੇ ਗੈਂਗ ਇੰਟਰਨੈਸ਼ਨਲ ਕ੍ਰਿਕਟਰ ਬੁਕੀ ਅੰਕੁਸ਼ अग्रवाल ਦੇ ਨਾਲ ਜੁੜਿਆ ਹੋਇਆ ਤੇ ਜਦ ਪੁਲਿਸ ਦੇ ਵੱਲੋਂ ਛਾਪਾ ਮਾਰਿਆ ਗਿਆ ਤਾਂ ਮੁਲਾਜ਼ਮਾਂ ਦੀਆਂ ਵੀ ਅੱਖਾਂ ਹੈਰਾਨ ਹੋ ਗਈਆਂ ਨੇ ਐਡੀ ਵੱਡੀ ਮਾਤਰਾ ਦੇ ਵਿੱਚ ਨੋਟ ਤੇ ਚਾਂਦੀ ਬਰਾਮਦ ਕੀਤੀ ਗਈ ਹੈ جیسے آگرہ کالیگل بیٹنگ ہو گئی یا پھر بیٹنگ ہو گئی یا پھر حوالہ من رولنگ ساری چیزوں کا ਨੇ ਜੇ ਕੋਈ ਇੱਕ ਬੰਦਾ ਕਹਿੰਦਾ ਪੁੱਛਤਾ ਜਾਨੀ ਇਹ ਇੱਕ ਇਲੀਗਲ ট্রেডিং ਹੋ ਗਈ ਜਾਂ ਫਿਰ ਬੈਟਿੰਗ ਹੋ ਗਈ ਜਾਂ ਫਿਰ ਖਵਾਨਾ ਮੰਡਰਣੀ ਸਾਰੀ ਚੀਜ਼ਾਂ ਪੁਲਿਸ ਦੇ ਵੱਲੋਂ ਬੀਤੀ ਰਾਤ रमाकांत ਗੁਪਤਾ ਦੇ ਘਰ ਛਾਪਾ ਮਾਰਿਆ ਗਿਆ ਤੇ ਇੰਨੀ ਵੱਡੀ ਮਾਤਰਾ ਦੇ ਵਿੱਚੋਂ ਇੱਥੋਂ ਨੋਟ ਬਰਾਮਦ ਹੋਏ ਨੇ ਕਿ ਪੁਲਿਸ ਵਾਲੇ ਵੀ ਹੈਰਾਨ ਰਹਿ ਗਏ ਨੇ 2 ਕਰੋੜ ਰੁਪਏ ਕੈਸ਼ 62 ਕਿਲੋ ਚਾਂਦੀ ਮਿਲੀ ਹੈ ਤਾਂ ਪੁਲਿਸ ਦੇ ਵੱਲੋਂ ਪੁੱਛਿਆ ਗਿਆ ਕਿ ਕਿੱਥੋਂ ਆਇਆ ਹਾਲਾਂਕਿ ਵਿਅਕਤੀ ਅਜਿਹਾ ਜਵਾਬ ਨਹੀਂ ਦੇ ਸਕਿਆ ਤਾਂ rahul jain ਵਮ ਤ੍ਰਿਪਾਠੀ ਸਚਨ ਗੁਪਤਾ ਸਨੇ ਪੰਜ ਲੋਕ ਕਸਟਡੀ ਦੇ ਵਿੱਚ ਨੇਦਰਸਲ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਹਵਾਲਾ ਸੱਟੇ ਤੇ ਸ਼ੇਅਰ ਟਰੇਡਿੰਗ ਕਾਰੋਬਾਰ ਚੱਲ ਰਿਹਾ ਤੇ ਗੈਂਗ ਇੰਟਰਨੈਸ਼ਨਲ ਕ੍ਰਿਕਟਰ ਬੁਕੀ ਅੰਕੁਸ਼ अग्रवाल ਦੇ ਨਾਲ ਜੁੜਿਆ ਹੋਇਆ ਤੇ ਜਦ ਪੁਲਿਸ ਦੇ ਵੱਲੋਂ ਛਾਪਾ ਮਾਰਿਆ ਗਿਆ ਤਾਂ ਮੁਲਾਜ਼ਮਾਂ ਦੀਆਂ ਵੀ ਅੱਖਾਂ ਹੈਰਾਨ ਹੋ ਗਈਆਂ ਨੇ ਐਡੀ ਵੱਡੀ ਮਾਤਰਾ ਦੇ ਵਿੱਚ ਨੋਟ ਤੇ ਚਾਂਦੀ ਬਰਾਮਦ ਕੀਤੀ ਗਈ ਹੈ ਨੇ ਜਿਵੇਂ ਇਹ ਮਦਦ ਆ ਰਿਹਾ ਹੈ ਉਸ ਦਾ ਜਾਣੀ ਇਹ ਇਲੀਗਲ ਬੇਟਿੰਗ ਹੋ ਗਈ ਜਾਂ ਫਿਰ ਬੇਟਿੰਗ ਹੋ ਗਈ ਜਾਂ ਫਿਰ ਖਵਾਨਾ ਮੰਡਰਣੀ ਸਾਰੇ